ਝੂਠ ਬੋਲਣਾ। ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਕਾਜ਼ੀ ਹੋਏ ਕੇ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛੈ ਤਾਂ ਪੜ੍ਹ ਸੁਣਾਏ। ਜੇ ਕਿਸੇ ਨੇ ਕਹਿਣਾ ਜੀ ਤੁਸੀਂ ਤੇ ਸਹੀ ਫੈਸਲਾ ਨਹੀਂ ਦਿੱਤਾ, ਉਹਨੇ ਕਹਿਣਾ ਤੂੰ ਬਹੁਤਾ ਸਿਆਣਾ ਆ, ਵੇਖ ਸ਼ਰ੍ਹਾ 'ਚ ਇਦਾਂ ਹੀ ਲਿਖਿਆ ਹੈ। ਫਿਰ ਕਿਤਾਬ ਪੜ੍ਹ ਕੇ ਦੱਸ ਦੇਣਾ ਵੀ ਨਹੀਂ, ਮੈਂ ਜੋ ਫੈਸਲਾ ਕੀਤਾ ਚੰਗਾ ਕੀਤਾ ਹੈ। ਤੋ ਲਿਬਾਸ ਤੇ ਧਰਮ ਦਾ ਹੈ, ਸ਼ਿੰਗਾਰ ਤੇ ਧਰਮ ਦਾ ਹੈ, ਪਰ ਕਿਰਦਾਰ ਧਰਮ ਵਾਲਾ ਨਹੀਂ। ਦੂਸਰਾ ਸੀ ਬ੍ਰਾਹਮਣ। ਤਿੰਨ ਮਤ ਪ੍ਰਧਾਨ ਸੀ ਉਸ ਵੇਲੇ, ਸਨਾਤਨ ਮਤ, ਇਸਲਾਮ ਮਤ ਤੇ ਜੋਗ ਮਤ। ਦੂਸਰਾ ਸੀ ਬ੍ਰਾਹਮਣ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਬ੍ਰਾਹਮਣ ਨਹਾਵੈ ਜੀਆਂ ਘਾਏ। ਜੀਆਂ ਘਾਏ ਤੋਂ ਭਾਵ ਜਿਹੜੇ ਜੀਵ ਨੇ, ਜੀ ਗਰੀਬ, ਜਿਨ੍ਹਾਂ ਨੂੰ ਉਹ ਛੋਟੀਆਂ ਜਾਤਾਂ ਦੇ ਸ਼ੂਦਰ ਕਹਿੰਦਾ ਸੀ, ਉਹਨਾਂ ਤੇ ਜ਼ੁਲਮ ਕਰਨਾ, ਅਤਿਆਚਾਰ ਕਰਨਾ। ਚਲੋ ਜੇ ਉਹਨਾਂ ਦੇ ਜ਼ੁਲਮਾਂ ਦੀ ਗੱਲ ਕਰੀਏ ਤੇ ਬੜਾ ਉਹ ਵੀ ਭਿਆਨਕ ਹੀ ਸਮਾਂ ਕਹਿ ਲਓ ਵੀ ਜਿਹੜੀ ਬ੍ਰਾਹਮਣਾਂ ਦੀ ਜਿੱਦਾਂ ਦੀ ਉਹਨਾਂ ਦੀ ਵਿਚਾਰਧਾਰਾ ਸੀ ਨਾ, ਮਨੂ ਸਿਮਰਤੀ ਅਨੁਸਾਰ ਜੋ ਕੁਝ ਉਹਨਾਂ ਨੇ ਕੀਤਾ ਦੂਜੇ ਲੋਕਾਂ ਨੂੰ, ਆਪਾਂ ਸਾਰੀ ਉਹ ਜਾਂ ਮਾਫ ਕਰਿਓ, ਮਤਾ ਆਪਾਂ ਸਮਝੀਏ ਵੀ ਅਸੀਂ ਕੋਈ ਉੱਚੀ ਜਾਤ ਜਾਂ ਉੱਚੀ ਕੁੱਲ ਇੱਦਾਂ, ਆਪਾਂ ਸਾਰੇ ਹੀ ਸ਼ੂਦਰਾਂ ਵਿੱਚ ਆਉਂਦੇ ਸੀ। ਭਾਵੇਂ ਕੋਈ ਅਖੌਤੀ ਜੱਟ ਜਾਤ ਨਾਲ ਸੰਬੰਧਿਤ ਹੈ, ਭਾਵੇਂ ਮਜ਼੍ਹਬੀ ਸਿੱਖ, ਜੁਲਾਹਾ, ਚਮਾਰ, ਛੀਂਬਾ, ਇਹ ਸਾਰੇ ਹੀ ਜਿੰਨੇ ਵੀ ਨੇ ਨਾ, ਮਨੂ ਸਿਮਰਤੀ ਦੇ ਅਨੁਸਾਰ ਆਪਾਂ ਸਾਰੇ ਹੀ ਸ਼ੂਦਰਾਂ ਵਿੱਚ ਹੀ ਹਾਂ। ਤੇ ਇਹਨਾਂ ਤੇ ਇਦਾਂ ਦੀ ਹਾਲਾਤ ਕੀਤੀ ਹੋਈ ਸੀ ਵੀ ਖੂਹ ਤੋਂ ਪਾਣੀ ਨਹੀਂ ਸੀ ਪੀ ਸਕਦੇ ਆਪਾਂ। ਪਾਣੀ ਪੀਣਾ ਤੇ ਛੱਡੋ, ਖੂਹ ਤੇ ਪਰਛਾਵਾਂ ਨਹੀਂ ਸੀ ਆਉਣ ਦਿੰਦੇ ਸਾਡਾ, ਵੀ ਕਹਿੰਦੇ ਸੀ ਇਹ ਸ਼ੂਦਰ ਨੇ। ਤੇ ਗੁਰੂ ਜੀ ਕਹਿੰਦੇ ਜੀਵਾਂ ਦੀ ਘਾਤ ਕਰਦਾ ਹੈ, ਕਈਆਂ ਦੇ ਹਿਰਦੇ ਦੁਖਾਉਂਦਾ ਹੈ, ਤੇ ਫਿਰ ਤੀਰਥਾਂ ਤੇ ਇਸ਼ਨਾਨ ਕਰਕੇ ਕਹਿੰਦਾ ਮੇਰੇ ਵਰਗਾ ਰੱਬ ਦੇ ਨੇੜੇ ਬੰਦਾ ਹੀ ਕੋਈ ਨਹੀਂ। ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ। ਤੇ ਤੀਸਰਾ ਸੀ ਜੋਗ ਮਤ ਜੋਗੀ ਸਿੱਧ। ਗੁਰੂ ਜੀ ਕਹਿੰਦੇ ਉਹਨੂੰ ਵੀ ਰੱਬ ਨਾਲ ਜੁੜਨ ਦੀ ਕੋਈ ਅਕਲ ਨਹੀਂ, ਹੀਣਾ ਸੀ ਗਿਆਨ ਤੋਂ। ਤਿੰਨੇ ਉਜਾੜੇ ਕਾ ਬੰਦ। ਲਿਬਾਸ ਤਿੰਨਾਂ ਕੋਈ ਧਰਮ ਦਾ, ਸ਼ਿੰਗਾਰ ਧਰਮ ਵਾਲਾ ਹੈ, ਪਰ ਕਿਰਦਾਰ ਧਰਮ ਵਾਲਾ ਨਹੀਂ। ਤੇ ਇਹਨਾਂ ਨੇ ਸੰਸਾਰ ਨੂੰ ਉਜਾੜ ਕੇ ਰੱਖਿਆ। ਧੰਨ ਗੁਰੂ ਨਾਨਕ ਸਾਹਿਬ ਕਹਿੰਦੇ, ਸੋ ਜੋਗੀ ਜੋ ਜੁਗਤ ਪਛਾਣੈ, ਗੁਰ ਪ੍ਰਸਾਦੀ ਏਕੋ ਜਾਣੈ। ਉਹ ਜੋਗੀ ਜਿਹੜਾ ਰੱਬ ਨਾਲ ਜੁੜਨ ਦੀ ਜੁਗਤ ਜਾਣਦਾ ਹੈ ਤੇ ਗੁਰੂ ਦੀ ਕਿਰਪਾ ਨਾਲ ਸਾਰਿਆਂ ਵਿੱਚ ਇੱਕ ਨੂੰ ਵੇਖਦਾ ਹੈ, ਉਹ ਹੈ ਜੋਗੀ। ਸਤਿਗੁਰੂ ਕਹਿੰਦੇ, ਕਾਜ਼ੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਕਾਜ਼ੀ ਉਹ ਹੈ ਜਿਹੜਾ ਉਲਟੀ ਕਰਦਾ, ਉਲਟੀ ਤੋਂ ਭਾਵ ਹਰਾਮ ਦੀ ਕਮਾਈ ਛੱਡ ਕੇ ਹਲਾਲ ਦੀ ਖਾਂਦਾ ਹੈ, ਆਪਣੀ ਦਸਾਂ ਨਹੁੰਆਂ ਦੀ ਧਰਮ ਦੀ ਕਿਰਤ ਕਰਦਾ ਹੈ, ਉਹ ਕਾਜ਼ੀ ਹੈ। ਤੇ ਸਤਿਗੁਰੂ ਜੀ ਕਹਿੰਦੇ, ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਤਰੈ ਸਗਲੇ ਕੁਲ।